ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਅਤੇ ਪਿਆਰੇ ਬੱਚਿਓ, ਅੱਜ ਆਪਾਂ ਇੱਕ ਹੋਰ ਵਿਸ਼ੇਸ਼ ਲੈਕਚਰ ਲੈ ਕੇ ਹਾਜ਼ਰ ਹੋਏ ਹਾਂ। ਆਓ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਵੀਡੀਓ ਲੈਕਚਰ ਦੀ। ਪਿਆਰੇ ਬੱਚਿਓ, ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਆਪਾਂ ਵਾਕ ਬੋਧ ਨਾਲ ਸੰਬੰਧਿਤ ਇੱਕ ਮਹੱਤਵਪੂਰਨ ਟੌਪਿਕ ਹੋਰ ਡਿਸਕਸ ਕਰਾਂਗੇ। ਦੇਖਦੇ ਹਾਂ ਅਗਲਾ ਟੌਪਿਕ ਕੀ ਹੈ। ਹਾਂਜੀ ਬੇਟਾ, ਅਗਲਾ ਟੌਪਿਕ ਹੈ ਸਾਡੇ ਕੋਲ ਵਾਕ ਵਟਾਂਦਰਾ। ਕੀ ਹੈ? ਵਾਕ ਵਟਾਂਦਰਾ। ਜਿਨ੍ਹਾਂ ਬੱਚਿਆਂ ਨੇ ਹਜੇ ਤੱਕ ਵਾਕ ਬੋਧ ਨਾਲ ਸੰਬੰਧਿਤ ਟੌਪਿਕ ਜਿਵੇਂ ਵਾਕ, ਵਾਕ ਕੀ ਹੁੰਦਾ ਹੈ, ਵਾਕ ਦੀਆਂ ਕਿਸਮਾਂ, ਵਾਕੰਸ਼, ਉਪਵਾਕ ਤੇ ਉਹਨਾਂ ਦੀ ਬਣਤਰ ਦੇ ਆਧਾਰ ਤੇ ਵੰਡ, ਉਹਨਾਂ ਦੇ ਕਾਰਜ ਦੇ ਆਧਾਰ ਤੇ ਵੰਡ ਵਾਲਾ ਵੀਡੀਓ ਨਹੀਂ ਦੇਖਿਆ, ਉਹ ਪਲੇਲਿਸਟ ਵਿੱਚ ਜਾ ਕੇ ਦੇਖ ਸਕਦੇ ਆ, ਜਾਂ ਇਹਦਾ ਲਿੰਕ ਜਿਹੜਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿਆਂਗਾ। ਤੁਸੀਂ ਪਹਿਲਾਂ ਉਹ ਜ਼ਰੂਰ ਦੇਖੋ, ਕਿਉਂਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਵਾਕ ਕਿੰਨੀ ਤਰ੍ਹਾਂ ਦੇ ਹੁੰਦੇ ਆ, ਸਧਾਰਨ ਵਾਕ ਕੀ ਹੁੰਦਾ ਹੈ, ਸੰਯੁਕਤ ਵਾਕ ਕੀ ਹੁੰਦਾ ਹੈ ਤੇ ਮਿਸ਼ਰਿਤ ਵਾਕ ਕੀ ਹੁੰਦਾ। ਉਸ ਤੋਂ ਬਾਅਦ ਅੱਗੇ ਆ ਗਿਆ ਹਾਂ ਵਾਚਕ, ਨਾ ਵਾਚਕ, ਪ੍ਰਸ਼ਨਵਾਚਕ ਤੇ ਵਿਸਮਇਵਾਚਕ ਵਾਕ ਕੀ ਹੁੰਦੇ ਆ, ਤੇ ਵਾਕ ਦੇ ਵਿੱਚ ਵਾਕੰਸ਼ ਕੀ ਚੀਜ਼ ਹੈ, ਉਪਵਾਕ ਕੀ ਹੈ, ਹਨਾ। ਇਹ ਸਾਰੀਆਂ ਗੱਲਾਂ ਉਸ ਲੈਕਚਰ ਦੇ ਵਿੱਚ ਡਿਸਕਸ ਕੀਤੀਆਂ ਗਈਆਂ। ਤੁਸੀਂ ਇਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਉਹ ਜ਼ਰੂਰ ਦੇਖੋ, ਤੇ ਜੇਕਰ ਤੁਸੀਂ ਦੇਖ ਲਿਆ ਫਿਰ ਇਹ ਤੁਹਾਡੇ ਲਈ ਹੈ। ਹਾਂਜੀ, ਚਲੋ ਅੱਗੇ ਦੇਖਦੇ ਹਾਂ ਬੇਟਾ ਵਾਕ ਵਟਾਂਦਰਾ। ਦੇਖੋ ਬੇਟਾ, ਵਾਕ ਵਟਾਂਦਰਾ ਕੀ ਹੈ? ਵਾਕ ਵਟਾਂਦਰਾ ਤੋਂ ਭਾਵ ਹੈ ਕਿਸੇ ਵਾਕ ਦੇ ਅਰਥਾਂ ਨੂੰ ਬਦਲੇ ਬਿਨਾਂ ਹੀ। ਇਹਦੇ ਵਿੱਚ ਮਹੱਤਵਪੂਰਨ ਹੈ ਕਿ ਜਿਹੜੇ ਵਾਕ ਦੇ ਅਰਥ ਹੈ ਬੇਟਾ, ਵਾਕ ਦੇ ਜਿਹੜੇ ਅਰਥ ਹੈ ਬੇਟਾ, ਉਹ ਆਪਾਂ ਬਦਲਦੇ ਨਹੀਂ, ਵਾਕ ਦੇ ਅਰਥ ਬਦਲਦੇ ਨਹੀਂ, ਕਿਸੇ ਹੋਰ ਵਾਕ ਵਿੱਚ ਬਦਲ ਦੇਣਾ ਜਾਂ ਤਬਦੀਲ ਕਰ ਦੇਣਾ ਹੀ ਵਾਕ ਵਟਾਂਦਰਾ ਹੈ। ਕਿਸੇ ਵਾਕ ਦੇ ਅਰਥਾਂ ਨੂੰ ਬਦਲੇ ਬਿਨਾਂ ਹੀ ਕਿਸੇ ਹੋਰ ਵਾਕ ਵਿੱਚ ਤਬਦੀਲ ਕਰ ਦੇਣਾ ਜਾਂ ਬਦਲ ਦੇਣਾ ਵਾਕ ਵਟਾਂਦਰਾ ਹੈ। ਹੁਣ ਇਹ ਵਾਕ ਵਟਾਂਦਰਾ ਹੁੰਦਾ ਕਿਵੇਂ ਹੈ, ਕਿਹੜੀ ਕਿਹੜੇ ਵਾਕ ਤੋਂ ਕਿਹੜੇ ਵਾਕ ਦੇ ਵਿੱਚ ਤਬਦੀਲੀ ਹੁੰਦੀ ਹੈ, ਤਾਂ ਦੇਖਾਂਗੇ ਆਪਾਂ। ਜਿਵੇਂ ਕੋਈ ਸਧਾਰਨ ਵਾਕ ਹੈ, ਸਧਾਰਨ ਵਾਕ ਨੂੰ ਸੰਯੁਕਤ ਵਾਕ ਦੇ ਵਿੱਚ ਬਦਲ ਦੇਣਾ, ਸਧਾਰਨ ਵਾਕ ਨੂੰ ਸੰਯੁਕਤ ਵਾਕ ਦੇ ਵਿੱਚ ਬਦਲ ਦੇਣਾ, ਜਾਂ ਸਧਾਰਨ ਵਾਕ ਨੂੰ ਮਿਸ਼ਰਿਤ ਵਾਕ ਦੇ ਵਿੱਚ ਬਦਲ ਦੇਣਾ, ਜਾਂ ਸੰਯੁਕਤ ਵਾਕ ਨੂੰ ਸਧਾਰਨ ਵਾਕ 'ਚ ਬਦਲ ਦੇਣਾ, ਜਾਂ ਮਿਸ਼ਰਿਤ ਵਾਕ ਨੂੰ ਸੰਯੁਕਤ ਵਾਕ ਦੇ ਵਿੱਚ ਬਦਲ ਦੇਣਾ, ਜਾਂ ਮਿਸ਼ਰਿਤ ਵਾਕ ਨੂੰ ਸਧਾਰਨ ਵਾਕ ਦੇ ਵਿੱਚ ਬਦਲ ਦੇਣਾ। ਮਤਲਬ ਇਹਨਾਂ ਵਾਕਾਂ ਦੀ ਆਪਸ ਦੇ ਵਿੱਚ ਕੀ ਹੈ, ਆਪਸੀ ਤਬਦੀਲੀ ਚੱਲਦੀ ਰਹਿੰਦੀ ਹੈ, ਉਸ ਨੂੰ ਕਹਿੰਦੇ ਆ ਵਾਕ ਵਟਾਂਦਰਾ। ਇੱਕ ਹੋਰ ਤਰ੍ਹਾਂ ਦੀ ਤਬਦੀਲੀ ਜਿਹੜੀ ਆਪਾਂ ਦੇਖਦੇ ਹਾਂ, ਇਹ ਤਾਂ ਹੋ ਗਈ ਬਣਤਰ ਦੇ ਹਿਸਾਬ ਨਾਲ ਜਿਹੜੇ ਵਾਕ ਹੁੰਦੇ ਆ, ਬਣਤਰ ਦੇ ਹਿਸਾਬ ਨਾਲ ਬਣੇ ਜਿਹੜੇ ਵਾਕ ਹੁੰਦੇ ਆ, ਉਹਨਾਂ ਵਾਕਾਂ ਦੀ ਤਬਦੀਲੀ ਜਿਹੜੀ ਹੈ ਉਹ ਹੁੰਦੀ ਹੈ। ਹੁਣ ਅੱਗੇ ਕੀ ਹੈ, ਅੱਗੇ ਦੇਖੋ, ਜਿਵੇਂ ਕਾਰਜ ਦੇ ਆਧਾਰ ਤੇ ਵਾਕ ਅੱਗੇ ਹਾਂ ਵਾਚਕ ਹੋ ਗਿਆ, ਨਾ ਵਾਚਕ ਹੋ ਗਿਆ, ਪ੍ਰਸ਼ਨਵਾਚਕ ਹੋ ਗਿਆ, ਇੱਥੇ ਜੋੜਨੀ ਲੱਗੇਗੀ, ਇੱਥੇ ਵੀ ਜੋੜਨੀ ਲੱਗੇਗੀ, ਵਿਸਮੈ ਵਾਚਕ ਹੋ ਗਿਆ ਤੇ ਸਧਾਰਨ ਵਾਕ ਹੋ ਗਿਆ। ਠੀਕ ਹੈ, ਇਹਨਾਂ ਨੂੰ ਆਪਸ ਦੇ ਵਿੱਚ ਬਦਲਣਾ, ਹਾਂ ਨੂੰ ਨਾ ਵਾਚਕ ਦੇ ਵਿੱਚ ਬਦਲਣਾ, ਪ੍ਰਸ਼ਨਵਾਚਕ ਨੂੰ ਵਿਸਮੈਵਾਚਕ ਦੇ ਵਿੱਚ ਬਦਲਣਾ, ਜਾਂ ਪ੍ਰਸ਼ਨਵਾਚਕ ਨੂੰ ਸਧਾਰਨ ਵਿੱਚ ਬਦਲਣਾ, ਵਿਸਮੈਵਾਚਕ ਨੂੰ ਸਧਾਰਨ ਦੇ ਵਿੱਚ ਬਦਲਣਾ।
ਤਾਂ ਇਹ ਕੁਝ ਇਹਦੇ ਵਿੱਚ ਚੱਲਦਾ ਰਹਿੰਦਾ। ਉਸ ਤੋਂ ਇਲਾਵਾ ਇੱਕ ਸਾਡੇ ਕੋਲ ਹੈ ਜੀ ਬੇਟਾ ਕਰਤਰੀ ਅਤੇ ਕਰਮਣੀ ਵਾਕ। ਕਰਤਰੀ ਨੂੰ ਕਰਮਣੀ ਵਿੱਚ ਬਦਲਣਾ ਅਤੇ ਕਰਮਣੀ ਵਾਕਾਂ ਨੂੰ ਕਰਤਰੀ ਵਾਕਾਂ ਦੇ ਵਿੱਚ ਬਦਲਣਾ। ਤਾਂ ਇਹ ਮੇਨਲੀ ਆਪਾਂ ਚੀਜ਼ਾਂ ਇਹ ਦੇਖਾਂਗੇ ਕਿ ਬਣਤਰ ਦੇ ਹਿਸਾਬ ਨਾਲ ਜਿਹੜੇ ਵਾਕ ਹੈਗੇ ਆ ਉਹਨਾਂ ਨੂੰ ਬਦਲਣਾ, ਦੂਜਾ ਕਾਰਜ ਦੇ ਆਧਾਰ ਤੇ ਵਾਕਾਂ ਨੂੰ ਬਦਲਣਾ, ਤੀਜਾ ਜੀ ਕਰਮ ਦੇ ਆਧਾਰ ਤੇ ਅਤੇ ਕਰਤਰ ਕਰਤਾ ਦੇ ਆਧਾਰ ਤੇ ਵਾਕਾਂ ਦੀ ਆਪਸ ਵਿੱਚ ਤਬਦੀਲੀ ਕਰਨੀ। ਠੀਕ ਹੈ ਬੇਟਾ, ਅੱਗੇ ਦੇਖਦੇ ਹਾਂ ਆਪਾਂ। ਸਭ ਤੋਂ ਪਹਿਲਾਂ ਦੇਖੋ ਬੇਟਾ, ਸਭ ਤੋਂ ਪਹਿਲਾਂ ਸਾਡੇ ਕੋਲ ਹੈ ਜੀ ਸਧਾਰਨ ਸਧਾਰਨ ਵਾਕਾਂ ਨੂੰ ਸੰਯੁਕਤ ਜਾਂ ਮਿਸ਼ਰਿਤ ਵਾਕਾਂ ਵਿੱਚ ਬਦਲਣਾ। ਦੇਖੋ, ਅ ਇਹ ਵਾਕ ਹੈ ਸਾਡੇ ਕੋਲ ਕਿ ਅੱਗੇ ਵੱਧ ਕੇ ਵੈਰੀ ਦੇ ਦੰਦ ਖੱਟੇ ਕਰੋ। ਅੱਗੇ ਵੱਧ ਕੇ ਵੈਰੀ ਦੇ ਦੰਦ ਖੱਟੇ ਕਰੋ, ਇਹ ਸਧਾਰਨ ਵਾਕ ਹੈ, ਕਿਉਂਕਿ ਸਧਾਰਨ ਵਾਕ ਦੀ ਇੱਕ ਵਿਸ਼ੇਸ਼ਤਾ ਇਹ ਹੁੰਦੀ ਕਿ ਇਹਦੇ ਵਿੱਚ ਇੱਕ ਕਿਰਿਆ ਹੁੰਦੀ ਹੈ। ਠੀਕ ਹੈ, ਪਹਿਲੀ ਗੱਲ ਤਾਂ ਉਹਦੇ ਵਿੱਚ ਕੋਈ ਯੋਜਕ ਲੱਗਿਆ ਨਹੀਂ ਹੁੰਦਾ, ਨਾ ਸਮਾਨ ਯੋਜਕ ਲੱਗਿਆ ਹੁੰਦਾ, ਨਾ ਅਧੀਨ ਯੋਜਕ ਲੱਗਿਆ ਹੁੰਦਾ, ਤੇ ਇਹਦੇ ਵਿੱਚ ਕੋਈ ਵੀ ਯੋਜਕ ਨਹੀਂ ਲੱਗਿਆ। ਇਸ ਨੂੰ ਆਪਾਂ ਸੰਯੁਕਤ ਵਿੱਚ ਬਦਲਾਂਗੇ। ਸਾਨੂੰ ਪਤਾ ਵੀ ਸੰਯੁਕਤ ਵਿੱਚ ਬਦਲਣੇ ਸਾਨੂੰ ਸਮਾਨ ਯੋਜਕ ਦੀ ਲੋੜ ਪਏਗੀ। ਤਾਂ ਇਹਦਾ ਦੇਖੋ, ਅੱਗੇ ਵਧੋ ਅਤੇ ਵੈਰੀ ਦੇ ਦੰਦ ਖੱਟੇ ਕਰੋ। ਇਹਦੇ ਵਿੱਚ ਕੀ ਕੀਤਾ ਆਪਾਂ? ਅਤੇ ਜਿਹੜਾ ਹੈ ਅਤੇ ਯੋਜਕ ਲਗਾ ਕੇ ਇਸ ਨੂੰ ਸਧਾਰਨ ਤੋਂ ਸੰਯੁਕਤ ਵਿੱਚ ਤਬਦੀਲੀ ਕਰ ਦਿੱਤੀ। ਇਹੀ ਵਾਕ ਵਟਾਂਦਰਾ ਬੇਟਾ। ਠੀਕ ਹੈ, ਤੁਹਾਨੂੰ ਵਾਕ ਦਿੱਤਾ ਹੋਵੇਗਾ ਪੇਪਰ ਦੇ ਵਿੱਚ ਤੇ ਤੁਸੀਂ ਉਸ ਨੂੰ ਸਧਾਰਨ ਤੋਂ ਸੰਯੁਕਤ ਬਦਲਣਾ ਹੈ ਜਾਂ ਸੰਯੁਕਤ ਤੋਂ ਸਧਾਰਨ ਤੇ ਆਉਣਾ ਹੈ। ਠੀਕ ਹੈ, ਉਵੇਂ ਅੱਗੇ ਦੇਖੋ, ਇੱਕ ਹੋਰ ਵਾਕ ਹੈ, ਸਮਝਦਾਰ ਬੱਚੇ ਮਾਪਿਆਂ ਦਾ ਕਹਿਣਾ ਮੰਨਦੇ ਹਨ। ਇਹ ਤਾਂ ਸੀ ਸਧਾਰਨ ਤੋਂ ਸੰਯੁਕਤ ਦੀ ਤਬਦੀਲੀ। ਹੁਣ ਆਪਾਂ ਅੱਗੇ ਦੇਖਦੇ ਹਾਂ ਸਧਾਰਨ ਤੋਂ ਮਿਸ਼ਰਿਤ ਵਾਕ ਦੇ ਵਿੱਚ ਤਬਦੀਲੀ। ਕਹਿੰਦੇ ਸਮਝਦਾਰ ਬੱਚੇ ਮਾਪਿਆਂ ਦਾ ਕਹਿਣਾ ਮੰਨਦੇ ਹਨ। ਇਹਨੂੰ ਆਪਾਂ ਕਿਵੇਂ ਬਦਲਾਂਗੇ? ਜਿਹੜੇ ਬੱਚੇ ਸਮਝਦਾਰ ਹੁੰਦੇ ਹਨ ਉਹ ਮਾਪਿਆਂ ਦਾ ਕਹਿਣਾ ਮੰਨਦੇ ਹਨ। ਠੀਕ ਹੈ ਨਾ, ਜਿਹੜੇ ਬੱਚੇ ਸਮਝਦਾਰ ਹੁੰਦੇ ਹਨ ਉਹ ਮਾਪਿਆਂ ਦਾ ਕਹਿਣਾ ਮੰਨਦੇ ਨੇ। ਇਹ ਹੈ ਬੇਟਾ ਸਧਾਰਨ ਤੋਂ ਮਿਸ਼ਰਿਤ ਵਾਕ ਦੇ ਵਿੱਚ ਤਬਦੀਲੀ। ਠੀਕ ਹੈ, ਅੱਗੇ ਦੇਖਦੇ ਹਾਂ। ਉਮੀਦ ਹੈ ਤੁਹਾਨੂੰ ਆਹ ਚੀਜ਼ ਸਮਝ ਆ ਗਈ ਹੋਣੀ ਕਿ ਇਹਨਾਂ ਵਾਕਾਂ ਦੇ ਵਿੱਚ ਕੀ ਹੈ। ਇਹਨਾਂ ਵਾਕਾਂ ਦੇ ਵਿੱਚ ਬੇਟਾ ਆ ਜਿਹੜਾ ਤੁਸੀਂ ਦੇਖ ਰਹੇ ਹੋ ਅਤੇ ਸਮਾਨ ਯੋਜਕ ਹੈ, ਇੱਥੇ ਜਿਹੜੇ ਹੈ ਜਿਹੜਾ ਕੀ ਹੈ ਅਧੀਨ ਯੋਜਕ ਹੈ। ਅੱਗੇ ਦੇਖੋ, ਅੱਗੇ ਜੀ ਬੇਟਾ ਸੰਯੁਕਤ ਵਾਕਾਂ ਨੂੰ ਪਹਿਲਾਂ ਆਪਾਂ ਦੇਖਿਆ ਸਧਾਰਨ ਵਾਕਾਂ ਨੂੰ, ਹੁਣ ਆਪਾਂ ਦੇਖਦੇ ਹਾਂ ਸੰਯੁਕਤ ਵਾਕਾਂ ਨੂੰ ਮਿਸ਼ਰਿਤ ਵਾਕਾਂ ਵਿੱਚ ਬਦਲਣਾ ਜਾਂ ਸਧਾਰਨ ਵਾਕਾਂ ਵਿੱਚ ਬਦਲਣਾ। ਕੋਈ ਸੰਯੁਕਤ ਵਾਕ ਦਿੱਤਾ ਹੋ ਸਕਦਾ ਤੁਹਾਨੂੰ, ਉਹ ਕਿਹਾ ਜਾ ਸਕਦਾ ਸਧਾਰਨ 'ਚ ਬਦਲੋ ਜਾਂ ਮਿਸ਼ਰਿਤ ਵਾਕ ਵਿੱਚ ਬਦਲੋ। ਤਾਂ ਸੂਰਜ ਨਿਕਲਿਆ ਅਤੇ ਧੁੰਦ ਘਟ ਗਈ। ਹੁਣ ਇਹ ਸਧਾਰਨ ਵਾਕ ਹੈ ਕਿਉਂਕਿ ਅਤੇ ਲੱਗਿਆ ਹੋਇਆ ਹੈ। ਠੀਕ ਹੈ, ਸੰਯੁਕਤ ਵਾਕ ਨੂੰ ਕੀ ਬਦਲਿਆ ਆਪਾਂ? ਉਹਨੂੰ ਬਦਲਣਾ ਹੈ, ਸਧਾਰਨ 'ਚ ਬਦਲਣਾ ਹੈ। ਤੇ ਇਹਨੂੰ ਲਿਖਾਂਗੇ ਸੂਰਜ ਨਿਕਲਦਿਆਂ ਹੀ ਧੁੰਦ ਘਟ ਗਈ। ਇਹਦੇ ਵਿੱਚ ਜਿਹੜਾ ਅਤੇ ਸੀ ਉਹ ਕੀ ਹੋ ਗਿਆ? ਤਾਂ ਤੁਸੀਂ ਦੇਖੋਗੇ ਖਾਸ ਕਰਕੇ ਕਿਰਿਆ ਦੇ ਨਾਲ ਇਹਦਾ ਬੜਾ ਸੰਬੰਧ ਹੈ। ਜਦੋਂ ਆਪਾਂ ਜਦੋਂ ਆਪਾਂ ਸਧਾਰਨ ਤੋਂ ਸੰਯੁਕਤ ਜਾਂਦੇ ਹਾਂ ਜਾਂ ਸੰਯੁਕਤ ਤੋਂ ਸਧਾਰਨ ਤੇ ਆਉਂਦੇ ਹਾਂ ਕਿਰਿਆ ਦੇ ਨਾਲ। ਦੇਖੋ ਤਾਂ ਸੂਰਜ ਨਿਕਲਦਿਆਂ ਹੀ ਧੁੰਦ ਘਟ ਗਈ, ਇਹ ਸੀ ਸੰਯੁਕਤ ਸੰਯੁਕਤ ਤੋਂ ਸਧਾਰਨ। ਹੁਣ ਅੱਗੇ ਦੇਖੋ, ਸੰਯੁਕਤ ਤੋਂ ਮਿਸ਼ਰਿਤ, ਪੇਪਰਾਂ ਦੀ ਚੰਗੀ ਤਿਆਰੀ ਕਰੋ ਅਤੇ ਮੈਰਿਟ ਵਿੱਚ ਆਓ। ਇਹ ਹੈ ਜੀ ਸਾਡੇ ਕੋਲ ਕੀ ਹੈ? ਇਹ ਸਾਡੇ ਕੋਲ ਹੈਗਾ ਸੰਯੁਕਤ ਵਾਕ। ਜੇ ਮੈਰਿਟ ਜੇ ਪੇਪਰਾਂ ਦੀ ਚੰਗੀ ਤਿਆਰੀ ਕਰੋਗੇ ਤਾਂ ਹੀ ਮੈਰਿਟ ਵਿੱਚ ਆਉਂਗੇ, ਠੀਕ ਹੈ ਨਾ? ਜੇ ਪੇਪਰਾਂ ਦੀ ਚੰਗੀ ਤਿਆਰੀ ਕਰੋਗੇ ਤਾਂ ਹੀ ਮੈਰਿਟ ਵਿੱਚ ਆਉਂਗੇ। ਇਸ ਤਰ੍ਹਾਂ ਵੀ ਬਣਾ ਸਕਦੇ ਹਾਂ, ਜੇ ਮੈਰਿਟ ਵਿੱਚ ਆਉਣਾ ਹੈ ਤਾਂ ਪੇਪਰਾਂ ਦੀ ਚੰਗੀ ਤਿਆਰੀ ਕਰੋ, ਇਹਨੂੰ ਉਸ ਤਰ੍ਹਾਂ ਵੀ ਬਣਾ ਸਕਦੇ ਹਾਂ। ਤਾਂ ਇੱਕੋ ਹੀ ਆਪਾਂ ਕੀ ਕੀਤਾ? ਆਪਾਂ ਵਾਕ ਦਾ ਕੋਈ ਅਰਥ ਨਹੀਂ ਬਦਲਿਆ। ਆਪਾਂ ਦਾ ਵਾਕ ਦਾ ਅਰਥ ਬਿਨਾਂ ਬਦਲੇ ਬਿਨਾਂ ਕੀ ਕੀਤਾ? ਉਸ ਨੂੰ ਇੱਕ ਹੋਰ ਵਾਕ ਦੀ ਕਿਸਮ ਦੇ ਵਿੱਚ ਜਾਂ ਬਣਤਰ ਦੇ ਆਧਾਰ ਤੇ ਉਸ ਦੀ ਕਿਸਮ ਜਿਹੜੀ ਉਹ ਬਦਲ ਦਿੱਤੀ ਬੇਟਾ, ਠੀਕ ਹੈ। ਹੁਣ ਅੱਗੇ ਦੇਖਦੇ ਹਾਂ ਆਪਾਂ। ਅੱਗੇ ਸਾਡੇ ਕੋਲ ਹੈ ਬੇਟਾ ਮਿਸ਼ਰਿਤ ਵਾਕਾਂ ਨੂੰ ਸੰਯੁਕਤ ਜਾਂ ਸਧਾਰਨ ਵਾਕਾਂ ਵਿੱਚ ਬਦਲਣਾ। ਮਿਸ਼ਰਿਤ ਵਾਕਾਂ ਨੂੰ ਸੰਯੁਕਤ ਜਾਂ ਸਧਾਰਨ ਵਾਕਾਂ ਦੇ ਵਿੱਚ ਬਦਲਣਾ। ਦੇਖੋ ਕਿਵੇਂ ਬਦਲਾਂਗੇ। ਮਿਸ਼ਰਿਤ ਵਾਕ ਦਿੱਤਾ ਹੋਊਗਾ, ਜਦੋਂ ਮੁਸੀਬਤ ਆਵੇ ਉਦੋਂ ਧੀਰਜ ਰੱਖੋ। ਇਹ ਹੁਣ ਮਿਸ਼ਰਿਤ ਵਾਕ ਹੈ, ਠੀਕ ਹੈ ਨਾ? ਕਿਉਂਕਿ ਜਦੋਂ, ਉਦੋਂ। ਹੁਣ ਇਸ ਨੂੰ ਆਪਾਂ ਸਧਾਰਨ ਵਿੱਚ ਬਦਲਣਾ ਹੈ। ਤਾਂ ਦੇਖੋ, ਇਹਦਾ ਮਤਲਬ ਇਹੀ ਹੈ ਕਿ ਮੁਸੀਬਤ ਸਮੇਂ ਧੀਰਜ ਰੱਖੋ। ਇਹ ਹੁਣ ਸਾਡੇ ਕੋਲ ਕੀ ਬਣ ਗਿਆ? ਸਧਾਰਨ ਵਾਕ ਬਣ ਗਿਆ। ਜਦੋਂ ਮੁਸੀਬਤ ਆਵੇ ਉਦੋਂ ਧੀਰਜ ਰੱਖੋ, ਮੁਸੀਬਤ ਸਮੇਂ ਧੀਰਜ ਰੱਖੋ। ਬਾਕੀ ਇਹ ਚੀਜ਼ਾਂ ਜਿਹੜੀ ਆਪਾਂ ਹਟਾ ਦਿੰਦੇ ਆ, ਵਾਕ ਦਾ ਅਰਥ ਉਹੀ ਰਹਿੰਦਾ ਹੈ। ਦੂਜਾ ਦੇਖੋ, ਭਾਵੇਂ ਤੁਸੀਂ ਦੌਲਤਮੰਦ ਹੋ ਤਾਂ ਵੀ ਤੁਸੀਂ ਸੁਖੀ ਨਹੀਂ। ਭਾਵੇਂ ਤਾਂ ਵੀ, ਇਹ ਹੈਗੀ ਕਿ ਅਧੀਨ ਯੋਜਕ ਆ ਗਈ ਇਹਦੇ ਵਿੱਚ। ਤੁਸੀਂ ਦੌਲਤਮੰਦ ਹੋ ਪਰ ਸੁਖੀ ਨਹੀਂ, ਕਿਉਂਕਿ ਆਪਾਂ ਕੀ ਕੀਤਾ? ਮਿਸ਼ਰਿਤ ਤੋਂ ਸੰਯੁਕਤ ਵਿੱਚ ਤਬਦੀਲੀ ਕਰਤੀ। ਹੁਣ ਪਰ ਸਾਡੇ ਕੋਲ ਕੀ ਹੈ? ਇਹ ਸਾਡੇ ਕੋਲ ਸਮਾਨ ਯੋਜਕ ਹੈ, ਇਸ ਲਈ ਇਹ ਕੀ ਬਣ ਗਿਆ? ਇਹ ਸੰਯੁਕਤ ਵਾਕ ਬਣ ਗਿਆ ਬੇਟਾ। ਭਾਵੇਂ ਤੁਸੀਂ ਦੌਲਤਮੰਦ ਹੋ ਪਰ ਸੁਖੀ ਨਹੀਂ, ਇਸ ਨੂੰ ਆਪਾਂ ਮਿਸ਼ਰਿਤ ਤੋਂ ਸੰਯੁਕਤ ਵਿੱਚ ਤਬਦੀਲੀ ਕਰ ਦਿੱਤੀ ਬੇਟਾ, ਠੀਕ ਹੈ। ਤਾਂ ਭਾਵੇਂ ਤਾਂ ਵੀ ਇਹ ਕੀ ਹੈਗੇ? ਇਹ ਬੇਟਾ ਅਧੀਨ ਯੋਜਕ, ਤੇ ਇਹ ਮਿਸ਼ਰਿਤ ਵਾਕਾਂ ਦੇ ਵਿੱਚ ਹੀ ਵਰਤੇ ਜਾਂਦੇ ਆ, ਧਿਆਨ ਕਰ ਲਿਆ ਜੇ। ਅੱਗੇ ਹੈ ਬੇਟਾ, ਅੱਗੇ ਸਾਡੇ ਕੋਲ ਆ ਗਿਆ ਬੇਟਾ ਜਾਂ ਕਾਰਜ ਦੇ ਆਧਾਰ ਤੇ ਜਿਹੜੇ ਵਾਕ ਹੈਗੇ ਆ ਉਹਨਾਂ ਦੀ ਤਬਦੀਲੀ ਕਿਵੇਂ ਹੁੰਦੀ ਹੈ। ਆਹ ਦੇਖੋ, ਪਹਿਲਾਂ ਆਪਾਂ ਦੇਖਦੇ ਹਾਂ, ਸੌਰੀ ਬੇਟਾ, ਪਹਿਲਾਂ ਆਪਾਂ ਦੇਖਦੇ ਹਾਂ ਹਾਂ ਵਾਚਕ ਵਾਕਾਂ ਨੂੰ ਨਾ ਵਾਚਕ ਵਾਕ ਵਿੱਚ ਬਦਲਣਾ। ਕੋਈ ਵਾਕ ਹਾਂ ਵਾਚਕ ਹੈ, ਜਿਵੇਂ ਉਹ ਸਦਾ ਸੱਚ ਬੋਲਦਾ ਹੈ, ਇਸ ਨੂੰ ਤੁਸੀਂ ਇਹਦਾ ਅਰਥ ਨਹੀਂ ਬਦਲਣਾ, ਇਸ ਨੂੰ ਤੁਸੀਂ ਨਾ ਵਾਚਕ ਵਿੱਚ ਬਦਲਣਾ ਹੈ। ਤੁਸੀਂ ਕੀ ਲਿਖੋਗੇ? ਉਹ ਕਦੇ ਝੂਠ ਨਹੀਂ ਬੋਲਦਾ, ਕਿਉਂਕਿ ਇਹਦੇ ਵਿੱਚ ਨਹੀਂ ਆ ਗਿਆ। ਹੁਣ ਦੇਖੋ, ਸੱਚ ਦੀ ਥਾਂ ਤੇ ਕੀ ਆ ਗਿਆ? ਝੂਠ, ਹਨਾ? ਵਿਰੋਧੀ ਸ਼ਬਦ ਆ ਗਿਆ ਇਹਦੇ ਵਿੱਚ ਤੇ ਨਾਲ ਆ ਗਿਆ ਨਹੀਂ। ਇਹਦਾ ਮਤਲਬ ਵੀ ਉਹੀ ਹੈ ਜੋ ਇਸ ਵਾਕ ਦਾ ਮਤਲਬ, ਉਹ ਕਦੇ ਝੂਠ ਨਹੀਂ ਬੋਲਦਾ, ਇਹਦਾ ਮਤਲਬ ਹੈ ਵੀ ਉਹ ਸੱਚ ਬੋਲਦਾ ਹੈ। ਉਹ ਸਦਾ ਸੱਚ ਬੋਲਦਾ, ਇਹਦਾ ਮਤਲਬ ਹੈ ਕਿ ਉਹ ਕਦੇ ਝੂਠ ਨਹੀਂ ਬੋਲਦਾ, ਠੀਕ ਹੈ ਨਾ? ਹੁਣ ਅੱਗੇ ਦੇਖੋ, ਉਹ ਇਮਾਨਦਾਰ ਹੈ, ਇਹਦਾ ਮਤਲਬ ਹੈ ਕਿ ਉਹ ਬੇਈਮਾਨ ਨਹੀਂ, ਉਹ ਬੇਈਮਾਨ ਨਹੀਂ, ਇਹਦਾ ਮਤਲਬ ਹੈ ਕਿ ਉਹ ਇਮਾਨਦਾਰ ਹੈ। ਠੀਕ ਹੈ, ਹੁਣ ਕੀ ਕੀਤਾ ਆਪਾਂ? ਇਮਾਨਦਾਰ ਬੇਈਮਾਨ, ਇੱਥੇ ਆਪਾਂ ਇਹ ਜੇ ਇਹਦੇ ਇਹ ਜਿਹੇ ਜਿਹੜੇ ਵਾਕ ਵਾਕ ਹੁੰਦੇ ਉਹਨਾਂ ਦੇ ਵਿੱਚ ਵਿਰੋਧੀ ਸ਼ਬਦ ਜਿਹੜੇ ਆ ਵਰਤੇ ਜਾਂਦੇ ਆ। ਜਿਵੇਂ ਸੱਚ ਦਾ ਝੂਠ ਹੋ ਗਿਆ, ਇਮਾਨਦਾਰ ਦਾ ਬੇਈਮਾਨ ਹੋ ਗਿਆ, ਤੇ ਆਪਾਂ ਉਹਨਾਂ ਨੂੰ ਕੀ ਨਾਲ ਨਹੀਂ, ਜਿਹੜਾ ਨਾ ਵਾਚਕ ਨਾ ਦਾ ਸੂਚਕ ਸ਼ਬਦ ਹੈ ਉਹ ਨਹੀਂ ਲੱਗ ਜਾਂਦਾ, ਨਾ ਲੱਗ ਜਾਂਦਾ ਜਾਂ ਤਾਂ ਨਾ ਲੱਗ ਜਾਂਦਾ, ਨਾ ਲੱਗ ਜਾਂਦਾ ਤੇ ਜਾਂ ਫਿਰ ਨਹੀਂ ਲੱਗ ਜਾਂਦਾ। ਜਿਵੇਂ ਇੱਕ ਵਾਕ ਹੈ ਸ਼ੋਰ ਨਾ ਮਚਾਓ, ਹਨਾ, ਸ਼ੋਰ ਨਾ ਮਚਾਓ ਜਾਂ ਸ਼ੋਰ ਨਾ ਪਾਓ, ਤਾਂ ਉਹਦਾ ਚੁੱਪ ਕਰਕੇ ਬੈਠੋ, ਚੁੱਪ ਕਰੋ, ਹਨਾ, ਹਾਂ ਵਾਚਕ ਬਣ ਗਿਆ ਨਾ। ਇਸੇ ਤਰ੍ਹਾਂ ਅੱਗੇ ਦੇਖਦੇ ਹਾਂ ਆਪਾਂ। ਅੱਗੇ ਸਾਡੇ ਕੋਲ ਹੈ ਬੇਟਾ, ਅੱਗੇ ਸਾਡੇ ਕੋਲ ਹੈ, ਇੱਕ ਮਿੰਟ, ਅੱਗੇ ਸਾਡੇ ਕੋਲ ਹੈ ਪ੍ਰਸ਼ਨਵਾਚਕ ਵਾਕ ਨੂੰ ਸਧਾਰਨ ਵਾਕ ਵਿੱਚ ਬਦਲਣਾ। ਪ੍ਰਸ਼ਨਵਾਚਕ ਵਾਕ ਹੋਊਗਾ, ਉਸ ਨੂੰ ਸਧਾਰਨ 'ਚ ਬਦਲਣਾ। ਕਿਵੇਂ ਬਦਲਾਂਗੇ? ਦੇਖੋ, ਤੁਹਾਡੇ ਪਿੰਡ ਦਾ ਕੀ ਨਾਮ ਹੈ, ਕਿਉਂਕਿ ਪ੍ਰਸ਼ਨਵਾਚਕ ਵਾਕਾਂ ਦੇ ਵਿੱਚ ਕੀ, ਕੌਣ, ਕਿੱਥੇ, ਕਿਹੜਾ, ਕਦੋਂ ਇਹ ਹੁੰਦੇ ਆ ਤੇ ਨਾਲ ਪ੍ਰਸ਼ਨ ਚਿੰਨ੍ਹ ਲੱਗਿਆ ਹੁੰਦਾ ਹੈ। ਹੁਣ ਇਸ ਨੂੰ ਆਪਾਂ ਕੀ ਕਰਾਂਗੇ? ਇਸ ਨੂੰ ਆਪਾਂ ਇਸ ਦੇ ਵਿੱਚ ਬਦਲਾਂਗੇ। ਜਦੋਂ ਵੀ ਇਸ ਤਰ੍ਹਾਂ ਦੇ ਵਾਕਾਂ ਨੂੰ ਬਦਲਣਾ ਹੋਵੇ ਪ੍ਰਸ਼ਨਵਾਚਕ ਨੂੰ ਸਧਾਰਨ ਵਿੱਚ, ਤਾਂ ਦੱਸੋ ਸ਼ਬਦ ਵਰਤਿਆ ਜਾਂਦਾ ਹੈ। ਜਿਵੇਂ ਦੇਖੋ, ਮੈਂ ਪੁੱਛਿਆ ਤੁਹਾਡੇ ਪਿੰਡ ਦਾ ਕੀ ਨਾਮ ਹੈ, ਉਹਦਾ ਵੀ ਇਹੀ ਮਤਲਬ ਹੈ ਜੋ ਇਹਦਾ ਇਹ ਮਤਲਬ ਹੈ, ਤੁਹਾਡੇ ਪਿੰਡ ਦਾ ਨਾਮ ਦੱਸੋ। ਇੱਥੇ ਵੀ ਪਿੰਡ ਦਾ ਨਾਮ ਪੁੱਛਿਆ, ਇੱਥੇ ਵੀ ਪਿੰਡ ਦਾ ਨਾਮ ਪੁੱਛਿਆ, ਪਰ ਇਹ ਵਾਕ ਜਿਹੜਾ ਇੱਥੇ ਕੀ ਹੋ ਗਿਆ? ਪ੍ਰਸ਼ਨਵਾਚਕ ਹੋ ਗਿਆ, ਇਹ ਸਧਾਰਨ ਹੋ ਗਿਆ। ਅੱਗੇ ਦੇਖੋ, ਤੁਸੀਂ ਸ਼ਹੀਦ ਭਗਤ ਸਿੰਘ ਬਾਰੇ ਕੀ ਜਾਣਦੇ ਹੋ, ਹਨਾ, ਤੇ ਇੱਥੇ ਆ ਗਿਆ ਸ਼ਹੀਦ ਭਗਤ ਸਿੰਘ ਬਾਰੇ ਦੱਸੋ, ਤਾਂ ਇਹ ਪ੍ਰਸ਼ਨਵਾਚਕ ਤੋਂ ਸਧਾਰਨ ਵਾਕ ਦੇ ਵਿੱਚ ਕੀ ਹੋ ਗਿਆ? ਤਬਦੀਲੀ ਹੋ ਗਈ। ਇੱਥੇ ਵੀ ਇੱਥੇ ਵੀ ਮੈਂ ਭਗਤ ਸਿੰਘ ਬਾਰੇ ਜਾਣਨਾ ਚਾਹੁੰਦਾ, ਇੱਥੇ ਵੀ ਮੈਂ ਭਗਤ ਸਿੰਘ ਬਾਰੇ ਜਾਣਨਾ ਚਾਹੁੰਦਾ। ਫਰਕ ਇਹੀ ਹੈ ਕਿ ਇਹ ਪ੍ਰਸ਼ਨਵਾਚਕ ਵਾਕ ਹੈ ਤੇ ਸਧਾਰਨ ਵਾਕ। ਅੱਗੇ ਦੇਖੋ ਬੇਟਾ, ਅੱਗੇ ਜੀ ਸਧਾਰਨ ਵਾਕ ਨੂੰ ਵਿਸਮੈਵਾਚਕ ਵਾਕ ਵਿੱਚ ਬਦਲਣਾ। ਸਧਾਰਨ ਵਾਕ ਹੈ, ਉਸ ਨੂੰ ਕਾਹਦੇ ਚ ਬਦਲਣਾ ਹੈ? ਵਿਸਮੈਵਾਚਕ ਵਾਕ ਦੇ ਵਿੱਚ। ਦੇਖੋ, ਸਧਾਰਨ ਵਾਕ ਕੀ ਹੈ? ਫੁੱਲ ਬਹੁਤ ਸੁੰਦਰ ਹੈ। ਇਹਨੂੰ ਆਪਾਂ ਵਿਸਮੈਵਾਚਕ ਹੈਰਾਨੀ ਵਾਲਾ, ਕਿੰਨਾ ਸੁੰਦਰ ਫੁੱਲ ਹੈ, ਹੈਨਾ, ਕਿਉਂਕਿ ਵਿਸਮਿਕ ਚਿੰਨ੍ਹ ਲੱਗ ਗਿਆ। ਮੇਰੀ ਇੱਛਾ ਡਾਕਟਰ ਬਣਨ ਦੀ ਸੀ, ਇਹ ਕੀ ਹੈ? ਇਹ ਹੋ ਗਿਆ ਸਧਾਰਨ ਵਾਕ। ਕਾਸ਼ ਮੈਂ ਡਾਕਟਰ ਹੁੰਦਾ, ਇਹ ਹੋ ਗਿਆ ਜੀ ਵਿਸਮਿਕ ਵਾਚਕ ਵਾਕ। ਦੋਨਾਂ ਦਾ ਮਤਲਬ ਇੱਕੋ ਹੀ ਹੈ, ਇਹਦਾ ਵੀ ਮਤਲਬ ਉਹੀ ਹੈ, ਠੀਕ ਹੈ ਨਾ, ਤਬਦੀਲੀ ਹੋਈ ਹੈ। ਦੇਖੋ, ਸਧਾਰਨ ਤੋਂ ਵਿਸਮੇ ਦੇ ਵਿੱਚ ਆ ਗਿਆ, ਸਧਾਰਨ ਤੋਂ ਵਿਸਮੇ ਦੇ ਵਿੱਚ ਆ ਗਿਆ। ਹਾਂ, ਜੇ ਇਸ ਤਰ੍ਹਾਂ ਦਿੱਤਾ ਹੋਵੇ ਕਾਸ਼ ਮੈਂ ਡਾਕਟਰ ਹੁੰਦਾ, ਕਾਸ਼ ਮੈਂ ਅਧਿਆਪਕ ਹੁੰਦਾ, ਫਿਰ ਤੁਸੀਂ ਇਸ ਨੂੰ ਇਸ ਤਰ੍ਹਾਂ ਬਦਲ ਦਿੰਦਾ ਬਦਲ ਦੇਣਾ, ਠੀਕ ਹੈ। ਕਿੰਨਾ ਸੁੰਦਰ ਫੁੱਲ ਹੈ, ਉਸ ਨੂੰ ਤੁਸੀਂ ਬਹੁਤ ਸੁੰਦਰ ਫੁੱਲ ਹੈ ਸਧਾਰਨ ਜੇ। ਜਿਹੜੀ ਪਿਛਲੀਆਂ ਮੈਂ ਸਲਾਈਡਾਂ ਦਿਖਾਈਆਂ ਉਹਦੇ ਵਿੱਚ ਤੁਸੀਂ ਉਲਟਾ ਵੀ ਚੱਲ ਸਕਦੇ ਹੋ। ਤੁਹਾਨੂੰ ਮਿਸ਼ਰਿਤ ਤੋਂ ਸੰਯੁਕਤ ਵਿੱਚ ਆ ਗਿਆ ਜਾਂ ਸੰਯੁਕਤ ਤੋਂ ਸਧਾਰਨ ਵਿੱਚ ਆ ਗਿਆ, ਉਲਟਾ ਵੀ ਵਾਕ ਦਿੱਤਾ ਹੋ ਸਕਦਾ, ਉਸਨੂੰ ਤੁਸੀਂ ਉਸ ਤਰ੍ਹਾਂ ਘੁਮਾ ਦੇਣਾ, ਠੀਕ ਹੈ। ਚਲੋ ਅੱਗੇ ਦੇਖਦੇ ਹਾਂ ਆਪਾਂ। ਅੱਗੇ ਆ ਗਿਆ ਬੇਟਾ ਕਰਤਰੀ ਅਤੇ ਕਰਮਣੀ ਵਾਕਾਂ ਦੀ ਆਪਸੀ ਬਦਲੀ। ਇਹ ਸਮਝਣ ਵਾਲਾ ਥੋੜਾ ਬੇਟਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪੰਜਾਬੀ ਦਾ ਇੱਕ ਵਾਕ ਜਿਹੜਾ ਹੈ, ਪੰਜਾਬੀ ਦੇ ਵਾਕ ਦੇ ਵਿੱਚ ਜਿਹੜੀ ਬਣਤਰ ਹੁੰਦੀ ਹੈ ਉਹ ਹੁੰਦੀ ਹੈ ਕਰਤਾ ਦੀ, ਫਿਰ ਸਾਡੇ ਕੋਲ ਬੇਟਾ ਕੀ ਹੁੰਦਾ? ਕਰਮ ਹੁੰਦਾ ਹੈ, ਫਿਰ ਸਾਡੇ ਕੋਲ ਕਿਰਿਆ ਹੁੰਦੀ ਹੈ। ਕਰਤਾ, ਕਰਮ ਅਤੇ ਕਿਰਿਆ, ਠੀਕ ਹੈ ਨਾ? ਕੀ ਹੁੰਦਾ ਸਾਡੇ ਕੋਲ? ਸਾਡੇ ਕੋਲ ਬੇਟਾ ਦੇਖੋ, ਸਾਡੇ ਕੋਲ ਹੈ ਕਰਤਾ ਹੋ ਗਿਆ, ਇਹ ਸਾਡੇ ਕੋਲ ਕੀ ਹੋ ਗਿਆ? ਕਰਮ ਹੋ ਗਿਆ, ਤੇ ਇਹ ਸਾਡੇ ਕੋਲ ਕੀ ਹੋ ਗਿਆ? ਇਹ ਸਾਡੇ ਕੋਲ ਹੋ ਗਿਆ ਬੇਟਾ, ਇਹ ਸਾਡੇ ਕੋਲ ਹੋ ਗਿਆ ਕਿਰਿਆ। ਸਾਨੂੰ ਇਹ ਪਤਾ ਹੈ ਵੀ ਸਭ ਤੋਂ ਪਹਿਲਾਂ ਕਰਤਾ ਆਉਂਦਾ ਹੈ, ਫਿਰ ਕਰਮ ਆਉਂਦਾ ਹੈ ਤੇ ਫਿਰ ਕੀ ਆਉਂਦੀ ਹੈ? ਕਿਰਿਆ ਆਉਂਦੀ ਹੈ, ਠੀਕ ਹੈ ਨਾ? ਇਹ ਸਾਡੀ ਵਾਕ ਦੀ ਬਣਤਰ ਹੈ ਪੰਜਾਬੀ ਵਾਕ ਦੀ। ਪੰਜਾਬੀ ਵਾਕ ਦੇ ਵਿੱਚ ਸਭ ਤੋਂ ਪਹਿਲਾਂ ਕਰਤਾ ਆਉਂਦਾ, ਕਰਤਾ ਹੁੰਦਾ ਕਿਰਿਆ ਨੂੰ ਕਰਨ ਵਾਲਾ, ਤੇ ਕਰਮ ਜਿਸ ਦਾ ਕਿਰਿਆ ਤੇ ਕਿਰਿਆ ਦਾ ਜਿਸ ਤੇ ਪ੍ਰਭਾਵ ਪਵੇ। ਹੁਣ ਦੇਖੋ ਇਸ ਵਾਕ ਦੇ ਵਿੱਚ ਕੀ ਹੈ। ਇਸ ਵਾਕ ਦੇ ਵਿੱਚ ਮੈਂ ਤੁਹਾਨੂੰ ਦੱਸਾਂ, ਮੈਂ ਰੋਟੀ ਖਾਂਦਾ ਹਾਂ। ਇਸ ਵਾਕ ਦੇ ਵਿੱਚ ਕਿਰਿਆ ਸ਼ਬਦ ਹੈ ਖਾਂਦਾ। ਖਾਣ ਦੀ ਕਿਰਿਆ ਦਾ ਪ੍ਰਭਾਵ ਕਿਸ ਤੇ ਪੈ ਰਿਹਾ? ਰੋਟੀ ਨੂੰ। ਰੋਟੀ ਨੂੰ ਖਾਇਆ ਜਾ ਰਿਹਾ ਹੈ ਤੇ ਰੋਟੀ ਖਾ ਕੌਣ ਰਿਹਾ? ਮੈਂ। ਮਤਲਬ ਮੈਂ ਤਾਂ ਹੋ ਗਿਆ ਕਰਤਾ ਬੇਟਾ, ਰੋਟੀ ਹੋ ਗਿਆ ਕਰਮ, ਖਾਂਦਾ ਹਾਂ ਇਹ ਹੋ ਗਿਆ ਕਿਰਿਆ ਤੇ ਸਹਾਇਕ ਕਿਰਿਆ। ਹੁਣ ਦੇਖੋ, ਹੁਣ ਇਸ ਵਾਕ ਨੂੰ ਆਪਾਂ ਕੀ ਕਰਾਂਗੇ? ਕਰਤਰੀ ਤੋਂ ਕਰਤਰੀ ਵਾਕ ਹੈ, ਕਿਉਂਕਿ ਕਰਤਾ ਪ੍ਰਧਾਨ ਹੈ ਇੱਥੇ, ਕਰਤਾ ਪ੍ਰਧਾਨ ਹੈ, ਕਰਤਾ ਪ੍ਰਧਾਨ ਹੈ ਤਾਂ ਕੀ ਹੋ ਗਿਆ? ਦੇਖੋ, ਕਰਤਰੀ ਤੋਂ ਕਰਮਣੀ ਵਾਕ ਦਾ ਵਟਾਂਦਰਾ ਕਰਨ ਵੇਲੇ ਕਰਤਾ ਤੇ ਕਰਮ ਦੀ ਥਾਂ ਆਪਸ ਵਿੱਚ ਬਦਲ ਜਾਂਦੀ ਹੈ ਅਤੇ ਕਿਰਿਆ ਦਾ ਰੂਪ ਬਦਲ ਜਾਂਦਾ ਹੈ। ਉਦਾਹਰਨ ਵਜੋਂ ਹੇਠ ਲਿਖਿਆ ਵਾਕ ਦੇਖੋ ਇੱਥੇ ਜੀ, ਮੈਂ ਰੋਟੀ ਖਾਂਦਾ ਹਾਂ। ਹੁਣ ਕੀ ਕਰਾਂਗੇ ਆਪਾਂ? ਸਾਨੂੰ ਪਤਾ ਵੀ ਮੈਂ ਕਰਤਾ ਹਾਂ, ਰੋਟੀ ਕਰਮ ਹੈ। ਹੁਣ ਕਰਮ ਦੇਖੋ ਇਹਦੀ ਥਾਂ ਤੇ ਆ ਗਿਆ ਕਰਤਾ ਦੀ ਥਾਂ ਤੇ, ਤੇ ਕਰਤਾ ਕਿੱਥੇ ਆ ਗਿਆ? ਕਰਮ ਦੀ ਥਾਂ ਤੇ। ਹੁਣ ਹੋਇਆ ਕੀ? ਰੋਟੀ ਤਾਂ ਰੋਟੀ ਰਹੀ, ਮੈਂ ਤਾਂ ਮੇਰੇ ਦੁਆਰਾ ਹੋ ਗਿਆ ਜਾਂ ਮੈਥੋਂ ਹੋ ਗਿਆ, ਖਾਂਦਾ ਦਾ ਬਣ ਗਿਆ ਖਾਧੀ ਜਾਂਦੀ ਹੈ। ਹੁਣ ਦੇਖੋ ਤਾਂ ਕੀ ਬਣਿਆ ਵਾਕ ਕਿ ਮੈਂ ਰੋਟੀ ਖਾਂਦਾ ਹਾਂ, ਇਸ ਦਾ ਕਰਤਰੀ ਤੋਂ ਕਰਮਣੀ ਕਿਵੇਂ ਬਣਿਆ? ਰੋਟੀ ਮੇਰੇ ਦੁਆਰਾ ਖਾਧੀ ਜਾਂਦੀ ਹੈ। ਠੀਕ ਹੈ ਬੇਟਾ, ਜਿਵੇਂ ਹੋਰ ਹੋ ਗਿਆ ਇਵੇਂ ਜੇ ਇੱਕ ਵਾਕ ਇੱਕ ਵਾਕ ਹੋਰ ਹੈ, ਮੈਂ ਤੁਹਾਨੂੰ ਦੱਸਦਾ। ਰਾਮ ਚਿੱਠੀ ਲਿਖ ਰਿਹਾ ਹੈ। ਰਾਮ ਚਿੱਠੀ ਲਿਖ ਰਿਹਾ ਹੈ। ਇਸ ਵਾਕ ਦੇ ਵਿੱਚ ਸਾਨੂੰ ਪਤਾ ਹੈ ਵੀ ਚਿੱਠੀ ਲਿਖਣ ਵਾਲਾ ਰਾਮ ਹੈ ਤੇ ਕਰਤਾ ਪ੍ਰਧਾਨ ਹੈ, ਇਸ ਕਰਕੇ ਕਰਤਰੀ ਵਾਚ ਹੈ। ਜਦੋਂ ਕਰਤਾ ਪਹਿਲਾਂ ਆ ਜਾਏ ਉਹ ਕਰਤਰੀ ਵਾਕ ਹੋ ਜਾਂਦਾ ਹੈ। ਜੇ ਕਰਮ ਸ਼ੁਰੂਆਤ ਦੇ ਵਿੱਚ ਆ ਜਾਏ ਤਾਂ ਉਹ ਕੀ ਹੋ ਜਾਂਦਾ? ਕਰਮਣੀ ਵਾਕ ਬਣ ਜਾਂਦਾ ਹੈ। ਤੁਹਾਨੂੰ ਕਰਮਣੀ ਵਾਕ ਵੀ ਦਿੱਤਾ ਹੋ ਸਕਦਾ ਕਿਸੇ ਨੂੰ ਕਰਤਰੀ ਵਾਕ ਵਿੱਚ ਬਦਲੋ, ਤੁਹਾਨੂੰ ਕਰਤਰੀ ਵਾਕ ਵੀ ਦਿੱਤਾ ਹੋ ਸਕਦਾ ਕਿਸੇ ਨੂੰ ਕਰਮਣੀ ਵਾਕ ਵਿੱਚ ਬਦਲੋ। ਤੁਸੀਂ ਬਸ ਧਿਆਨ ਹੀ ਰੱਖਣਾ ਹੈ ਕਿ ਜੇਕਰ ਕਰਮ, ਜੇ ਤੁਹਾਨੂੰ ਪਛਾਣ ਆ ਗਈ ਵੀ ਕਰਮ ਕੀ ਹੁੰਦਾ ਹੈ, ਕਰਤਾ ਕੀ, ਦੇਖੋ ਤੁਹਾਨੂੰ ਪਛਾਣ ਕਰਨੀ ਪਏਗੀ ਬੇਟਾ ਕਰਤਾ ਦੀ ਤੇ ਕਰਮ ਦੀ। ਉਹੀ ਤੁਹਾਨੂੰ ਮੈਂ ਦੱਸਿਆ ਹੈ ਵੀ ਸਭ ਤੋਂ ਪਹਿਲਾਂ ਕਿਰਿਆ ਦੀ ਪਛਾਣ ਕਰ ਲਓ, ਕਿਰਿਆ ਕੀ ਹੋਈ ਹੈ, ਉਸ ਨੂੰ ਕੀਤਾ ਕਿਸਨੇ ਹੈ। ਜੋ ਪਹਿਲਾਂ ਹੈ ਤਾਂ ਉਹ ਕਰਤਰੀ ਵਾਕ ਹੈ, ਜੋ ਕਰ ਜੇ ਜਿਸ ਕਿਰਿਆ ਦਾ ਜਿਸ ਤੇ ਪ੍ਰਭਾਵ ਪੈ ਰਿਹਾ, ਜੋ ਉਹ ਪਹਿਲਾਂ ਹੈ ਤਾਂ ਉਹ ਕਰ ਕਰਮਣੀ ਵਾਕ ਹੈ। ਤਾਂ ਰਾਮ ਚਿੱਠੀ ਲਿਖ ਰਿਹਾ ਹੈ, ਇਸ ਵਾਕ ਨੂੰ ਤੁਸੀਂ ਕਰਮਣੀ ਵਾਕ ਦੇ ਵਿੱਚ ਬਦਲੋ।
ਤੇ ਤੁਸੀਂ ਲਿਖੋਗੇ ਚਿੱਠੀ ਰਾਮ ਦੁਆਰਾ ਲਿਖੀ ਜਾ ਰਹੀ ਹੈ। ਠੀਕ ਹੈ ਨਾ? ਸਮਝ ਆਈ ਗੱਲ? ਉਮੀਦ ਹੈ ਤੁਹਾਨੂੰ ਕਰਤਰੀ ਅਤੇ ਕਰਮਣੀ ਵਾਕਾਂ ਦੀ ਆਪਸੀ ਤਬਦੀਲੀ ਬਾਰੇ ਵੀ ਸਮਝ ਲੱਗ ਗਈ ਹੋਵੇਗੀ। ਹੁਣ ਆਪਾਂ ਅੱਗੇ ਦੇਖਦੇ ਹਾਂ, ਅੱਗੇ ਕੁਝ ਅਭਿਆਸ ਹੈਗੇ ਸਾਡੇ ਕੋਲ, ਉਹ ਆਪਾਂ ਦੇਖਦੇ ਹਾਂ। ਤੁਹਾਡੀ ਵਿਆਕਰਨ ਦੇ ਤੁਹਾਡੀ ਉਸ ਦੀ ਕਿਤਾਬ ਦੇ ਵਿੱਚੋਂ ਹੀ ਹੈ ਬੇਟਾ, ਠੀਕ ਹੈ ਨਾ? ਤੇ ਮੈਂ ਦੇਖੋ ਵੀ ਬਹੁਤ ਸਾਰੀਆਂ ਦਿੱਤੀਆਂ ਹੋਈਆਂ। ਇਹ ਵਾਕ ਦਿੱਤਾ ਤੁਹਾਨੂੰ, ਸਖਤ ਮਿਹਨਤ ਕਰਨ ਵਾਲਾ ਮਨੁੱਖ ਹਮੇਸ਼ਾ ਸਫਲ ਰਹਿੰਦਾ। ਇਸ ਨੂੰ ਸੰਯੁਕਤ ਵਾਕ ਵਿੱਚ ਬਦਲ ਬਦਲਣਾ ਤੁਸੀਂ। ਦੇਖੋ, ਇਹਨੂੰ ਸੰਯੁਕਤ ਵਾਕ ਵਿੱਚ ਬਦਲਣਾ, ਸਾਨੂੰ ਪਤਾ ਹੈ ਵੀ ਇੱਥੇ ਸਮਾਨਯੋਜਕ ਲਾਣਾ ਹੈ। ਅੱਛਾ, ਤਾਂ ਤੁਸੀਂ ਕੀ ਕੀ ਬਣਾਓਗੇ ਇਹਨੂੰ? ਹਾਂ, ਦੇਖੋ ਬੇਟਾ, ਇਹਦਾ ਵਾਕ ਆਪਾਂ ਕਿਵੇਂ ਬਣਾਵਾਂਗੇ? ਇਹਦੇ ਸਖਤ ਮਿਹਨਤ ਕਰਨ ਵਾਲਾ ਮਨੁੱਖ ਹਮੇਸ਼ਾ ਸਫਲ ਸਫਲਤਾ ਪ੍ਰਾਪਤ ਕਰਦਾ ਹੈ। ਦੇਖੋ ਦੇਖੋ ਮਨੁੱਖ ਸਖਤ ਮਿਹਨਤ ਕਰਦਾ ਹੈ ਅਤੇ ਸਫਲਤਾ ਪ੍ਰਾਪਤ ਕਰਦਾ ਹੈ। ਮਨੁੱਖ ਸਖਤ ਮਿਹਨਤ ਕਰਦਾ ਹੈ ਅਤੇ ਸਫਲਤਾ ਪ੍ਰਾਪਤ ਕਰਦਾ ਹੈ। ਇਹ ਬਣ ਗਿਆ ਬੇਟਾ ਸੰਯੁਕਤ ਵਾਕ। ਹੁਣ ਤੁਸੀਂ ਦੂਜੇ ਦੇਖੋ, ਜੇਕਰ ਤੁਸੀਂ ਪਰਹੇਜ਼ ਨਹੀਂ ਰੱਖੋਗੇ ਤਾਂ ਤੁਹਾਡੀ ਸਿਹਤ ਵਿਗੜ ਜਾਏਗੀ। ਸਾਨੂੰ ਪਤਾ ਹੈ ਵੀ ਇਹਨੂੰ ਹਾਂ ਵਾਚਕ ਤੇ ਬਦਲਣਾ ਹੈ, ਤਾਂ ਸਾਨੂੰ ਇਹ ਨਹੀਂ ਕੱਟਣਾ ਪਏਗਾ, ਠੀਕ ਹੈ ਨਾ? ਤੇ ਨਾਲ ਸਾਨੂੰ ਇਹ ਜੇਕਰ, ਦੇਖੋ ਜੇਕਰ ਆ ਗਿਆ, ਹਾਂ ਦੇਖੋ ਜੇਕਰ ਆ ਗਿਆ ਤਾਂ ਆ ਗਿਆ। ਹੁਣ ਸਾਨੂੰ ਇਹਦੇ ਵਿੱਚ ਹਾਂ ਇਹ ਇਹ ਇਹਨਾਂ ਚੀਜ਼ਾਂ ਦਾ ਆਪਾਂ ਧਿਆਨ ਨਹੀਂ ਰੱਖਣਾ, ਕਿਉਂਕਿ ਇਹ ਬਣਤਰ ਦੇ ਹਿਸਾਬ ਨਾਲ ਹੀ ਆਪਾਂ ਹੁਣ ਇਹਨਾਂ ਦੇ ਧਿਆਨ ਰੱਖਣਾ ਹਾਂ ਵਾਚਕ ਤੇ। ਤਾਂ ਕੱਲਾ ਕੀ ਹੈ ਸਾਡਾ ਨਹੀਂ ਜਿਹੜਾ ਹੈ ਨਾ, ਨਹੀਂ ਨੂੰ ਆਪਾਂ ਨਹੀਂ ਨੂੰ ਹਟਾਉਣਾ ਹੈ। ਆਪਾਂ ਕੀ ਕੀ ਰੱਖਾਂਗੇ? ਜੇਕਰ ਤੁਸੀਂ ਪਰਹੇਜ਼ ਰੱਖੋਗੇ ਤਾਂ ਤੁਹਾਡੀ ਸਿਹਤ ਠੀਕ ਹੋ ਜਾਵੇਗੀ, ਠੀਕ ਹੈ ਨਾ? ਕਿਉਂਕਿ ਨਹੀਂ ਕੱਟਣਾ, ਇਸ ਲਈ ਸਾਨੂੰ ਕੀ ਕਰਨਾ ਪਏਗਾ? ਸਾਨੂੰ ਵਿਗੜਨ ਨੂੰ ਠੀਕ ਕਰਨਾ ਪਏਗਾ। ਜੇਕਰ ਤੁਸੀਂ ਪਰਹੇਜ਼ ਰੱਖੋਗੇ ਤਾਂ ਤੁਹਾਡੀ ਸਿਹਤ ਠੀਕ ਹੋ ਜਾਵੇਗੀ। ਇਹ ਹਾਂ ਵਾਚਕ ਬਣ ਗਿਆ। ਅੱਗੇ ਕੀ ਹੈ? ਹਾਏ ਮੈਨੂੰ ਨੌਕਰੀ ਮਿਲ ਗਈ। ਸਧਾਰਨ ਇਹਨੂੰ ਬਣਾਓਗੇ ਮੈਨੂੰ ਨੌਕਰੀ ਮਿਲ ਗਈ ਹੈ, ਡੰਡੀ ਲੱਗ ਜਾਏਗਾ ਇਹ ਕੱਟ ਕੇ, ਇਹ ਇਹ ਹਟ ਜਾਏਗਾ, ਮੈਨੂੰ ਨੌਕਰੀ ਮਿਲ ਗਈ ਹੈ, ਇੱਥੇ ਡੰਡੀ ਲੱਗ ਜਾਏਗਾ। ਚੰਗੇ ਲੋਕ ਸਭ ਦਾ ਭਲਾ ਸੋਚਦੇ ਹਨ, ਇਸ ਨੂੰ ਨਾ ਵਾਚਕ ਤੇ ਬਦਲਣਾ ਹੈ। ਚੰਗੇ ਲੋਕ ਕਿਸੇ ਦਾ ਮਾੜਾ ਨਹੀਂ ਸੋਚਦੇ। ਚੰਗੇ ਲੋਕ ਸਭ ਦਾ, ਕਿਸੇ ਦਾ ਮਾੜਾ ਨਹੀਂ ਸੋਚਦੇ। ਭਲੇ ਦਾ ਕੀ ਬਣ ਜਾਏਗਾ? ਮਾੜਾ। ਤੁਹਾਨੂੰ ਮੈਂ ਦੱਸਿਆ ਸੀ ਹਾਂ ਵਾਚਕ ਨਾ ਵਾਚਕ ਦੇ ਵਿੱਚ ਆਪਾਂ ਵਿਰੋਧੀ ਸ਼ਬਦ ਵਰਤ ਲੈਂਦੇ ਆ। ਭਲਾ ਦਾ ਕੀ ਹੈ? ਮਾੜਾ। ਉਹ ਅਮੀਰ ਹੈ ਪਰ ਕੰਜੂਸ ਹੈ। ਹੈਂ, ਤਾਂ ਸਧਾਰਨ ਵਾਕ ਕੀ ਬਣਾਓਗੇ? ਉਹ ਉਹ ਕੰਜੂਸ ਅਮੀਰ ਹੈ, ਠੀਕ ਹੈ ਨਾ? ਉਹ ਅਮੀਰ ਹੈ ਪਰ ਕਿਹੜਾ ਹੈ? ਕੰਜੂਸ ਅਮੀਰ ਹੈ, ਠੀਕ ਹੈ ਨਾ? ਉਹ ਕੰਜੂਸ ਅਮੀਰ ਹੈ। ਹੋਰ ਤਰੀਕੇ ਨਾਲ ਵੀ ਤੁਸੀਂ ਬਣਾ ਸਕਦੇ ਹੋ। ਉਹ ਇਸ ਤਰ੍ਹਾਂ ਠੀਕ ਲੱਗਦਾ ਲੱਗਦਾ ਕਿ ਉਹ ਕੰਜੂਸ ਅਮੀਰ ਹੈ, ਠੀਕ ਹੈ ਨਾ? ਅੱਗੇ ਦੇਖਦੇ ਹਾਂ ਆਪਾਂ।
ਅੱਗੇ ਬੇਟਾ ਸਾਡੇ ਕੋਲ ਦੇਖੋ ਛੇ ਨੰਬਰ, ਛੇ ਨੰਬਰ ਦੇ ਵਿੱਚ, ਹਾਂਜੀ, ਸਿਰਫ ਇੱਕ ਮਾਂ ਹੀ ਬੱਚੇ ਦਾ ਪਾਲਣ ਪੋਸ਼ਣ ਕਰ ਸਕਦੀ ਹੈ। ਇਹਨੂੰ ਕਿਵੇਂ ਬਣਾਵਾਂਗੇ? ਨਾ ਵਾਚਕ ਦੇ ਵਿੱਚ ਬਾਣਾ ਬਦਲਣਾ ਹੈ। ਹਾਂ, ਤਾਂ ਕੀ ਬਣਾਵਾਂਗੇ ਬਈ? ਮਾਂ ਤੋਂ ਬਿਨਾਂ ਬੱਚੇ ਦਾ ਪਾਲਣ ਪੋਸ਼ਣ ਕੋਈ ਨਹੀਂ ਕਰ ਸਕਦਾ। ਇਹਦਾ ਬਣੇਗਾ ਮਾਂ ਤੋਂ ਬਿਨਾਂ ਬੱਚੇ ਦਾ ਪਾਲਣ ਪੋਸ਼ਣ ਕੋਈ ਨਹੀਂ ਕਰ ਸਕਦਾ। ਅੱਗੇ ਆ ਗਿਆ, ਮੈਂ ਅਮੀਰ ਹੋਣਾ ਚਾਹੁੰਦਾ ਹਾਂ, ਵਿਸਮੈਵਾਚਕ, ਕਾਸ਼ ਮੈਂ ਅਮੀਰ ਹੁੰਦਾ, ਕਾਸ਼ ਮੈਂ ਅਮੀਰ ਹੋਵਾਂ, ਸੌਰੀ, ਕਾਸ਼ ਮੈਂ ਅਮੀਰ ਹੋਵਾਂ, ਠੀਕ ਹੈ, ਕਾਸ਼ ਮੈਂ ਅਮੀਰ ਹੋਵਾਂ, ਹੋਵਾਂ ਆਏਗਾ ਇਹਦੇ ਵਿੱਚ। ਕਿਸੇ ਨਾਲ ਸਖਤੀ ਨਾਲ ਨਾ ਬੋਲੋ, ਕਿਸੇ ਨਾਲ ਦਾ ਕੀ ਹੋਣਾ? ਸਭ ਨਾਲ ਪਿਆਰ ਨਾਲ ਬੋਲੋ। ਨਾ ਕੱਟ ਗਿਆ, ਸਖਤੀ ਦੀ ਥਾਂ ਤੇ ਆਪਾਂ ਗਏ ਪਿਆਰ ਆ ਗਿਆ, ਕਿਸੇ ਦੀ ਥਾਂ ਤੇ ਸਭ ਆ ਗਿਆ, ਸਭ ਨਾਲ ਪਿਆਰ ਨਾਲ ਬੋਲੋ, ਹਾਂ ਵਾਚਕ ਹੋ ਗਿਆ। ਮੇਰੀ ਸਹਾਇਤਾ ਕਰਨ ਵਾਲੀ ਕੁੜੀ ਉਹ ਜਾ ਰਹੀ ਹੈ, ਮਿਸ਼ਰਿਤ ਬਣਾਉਣਾ ਹੈ। ਮਿਸ਼ਰਿਤ ਬਣਾਉਣਾ ਸਾਨੂੰ ਪਤਾ ਵੀ ਇਹਦੇ ਵਿੱਚ ਕੀ ਲੱਗੇਗਾ? ਅਧੀਨ ਯੋਜਕ ਲੱਗੇਗਾ। ਤੇ ਤੁਸੀਂ ਲਿਖੋਗੇ ਜਿਸ ਕੁੜੀ ਨੇ ਮੇਰੀ ਸਹਾਇਤਾ ਕੀਤੀ ਉਹ ਉਹ ਜਾ ਰਹੀ ਹੈ। ਜਿਸ ਕੁੜੀ ਨੇ, ਹੁਣ ਜਿਸ ਆ ਗਿਆ ਨਾ ਤੇ ਮਿਸ਼ਰਿਤ ਵਾਕ ਬਣ ਗਿਆ, ਜਿਸ, ਜਿਹੜੀ, ਹਨਾ, ਜਿਸ ਕੁੜੀ ਨੇ ਮੇਰੀ ਸਹਾਇਤਾ ਕੀਤੀ ਉਹ ਉਹ ਜਾ ਰਹੀ ਹੈ। ਉਹ ਨਸ਼ਿਆਂ ਕਾਰਨ ਗਰੀਬ ਹੋ ਗਿਆ। ਉਸਨੇ ਨਸ਼ੇ ਕੀਤੇ ਅਤੇ ਗਰੀਬ ਹੋ ਗਿਆ। ਉਸਨੇ ਨਸ਼ੇ ਕੀਤੇ ਅਤੇ ਗਰੀਬ ਹੋ ਗਿਆ। ਸੰਯੁਕਤ ਵਾਕ ਦੇ ਵਿੱਚ ਇਹਦੀ ਤਬਦੀਲੀ ਹੋ ਜਾਏਗੀ ਬੇਟਾ। ਅੱਗੇ ਦੇਖਦੇ ਹਾਂ ਆਪਾਂ। ਅੱਗੇ ਸਾਡੇ ਕੋਲ ਹੈ ਬੇਟਾ, ਮੈਂ ਚਾਹੁੰਦਾ ਹਾਂ ਕਿ ਵਿਆਕਰਨ ਜਲਦੀ ਪ੍ਰਕਾਸ਼ਿਤ ਹੋ ਜਾਵੇ। ਮੈਂ ਚਾਹੁੰਦਾ ਹਾਂ, ਇਹਨੂੰ ਸਧਾਰਨ ਵਾਕ ਦੇ ਵਿੱਚ ਬਦਲਣਾ ਹੈ। ਇਹ ਹੈਗਾ ਬੇਟਾ ਮਿਸ਼ਰਿਤ ਵਾਕ। ਵਿਆਕਰਨ ਜਲਦੀ ਪ੍ਰਕਾਸ਼ਿਤ ਹੋ ਜਾਣੀ ਚਾਹੀਦੀ ਹੈ, ਠੀਕ ਹੈ ਨਾ, ਵਿਆਕਰਨ ਜਲਦੀ ਪ੍ਰਕਾਸ਼ਿਤ ਹੋ ਜਾਣੀ ਚਾਹੀਦੀ ਹੈ, ਬਸ ਇਹ ਹੀ ਸਧਾਰਨ ਵਾਕ ਹੈ ਬੇਟਾ। ਅੱਜ ਕੱਲ੍ਹ ਕਿਸੇ ਦੀ ਗੱਲ ਕੌਣ ਸੁਣਦਾ ਹੈ? ਇਹਨੂੰ ਸਧਾਰਨ ਵਾਕ 'ਚ ਬਦਲਣਾ ਹੈ। ਅੱਜ ਕੱਲ੍ਹ ਕਿਸੇ ਦੀ, ਅੱਜ ਕੱਲ੍ਹ ਸਾਰੇ ਆਪਣੀ ਸੁਣਾਉਂਦੇ ਹਨ, ਜਾਂ ਅੱਜ ਕੱਲ੍ਹ ਸਾਰੇ ਆਪਣੀ ਹੀ ਕਹਿੰਦੇ ਹਨ, ਠੀਕ ਹੈ ਨਾ, ਅੱਜ ਕੱਲ੍ਹ ਸਾਰੇ ਆਪਣੀ ਹੀ ਸੁਣਾਉਂਦੇ ਹਨ। ਇਹ ਬੜਾ ਸਧਾਰਨ ਵਾਕ ਬੇਟਾ। ਕੋਈ ਪਿਆਰਾ ਜਿਹਾ ਗੀਤ ਚਲਾਓ, ਪ੍ਰਸ਼ਨਵਾਚਕ ਹੈ। ਦੇਖੋ ਇਹਨੂੰ ਇਹਨੂੰ ਬਦਲਣਾ, ਕੋਈ ਪਿਆਰਾ ਜਿਹਾ ਗੀਤ ਚਲਾਓ ਨੂੰ ਪ੍ਰਸ਼ਨਵਾਚਕ ਵਾਕ ਦੇ ਵਿੱਚ ਬਦਲਣਾ ਹੈ। ਕੀ ਤੁਸੀਂ ਕੋਈ ਪਿਆਰਾ ਜਿਹਾ ਗੀਤ ਚਲਾਓਗੇ? ਠੀਕ ਹੈ, ਜਾਂ ਕੀ ਤੁਹਾਡੇ ਕੋਲ ਪਿਆਰਾ ਜਿਹਾ ਕੋਈ ਗੀਤ ਹੈ, ਹੈ ਨਾ, ਪ੍ਰਸ਼ਨਵਾਚਕ ਆ ਜਾਏਗਾ ਨਾਲ। ਕੀ ਤੁਹਾਡੇ ਕੋਲ ਤੁਹਾਡੇ ਕੋਲ ਪਿਆਰਾ ਜਿਹਾ ਗੀਤ ਹੈ? ਕੀ ਤੁਸੀਂ ਕੋਈ ਪਿਆਰਾ ਜਿਹਾ ਗੀਤ ਚਲਾਓਗੇ? ਦੋਨੇ ਤਰੀਕਿਆਂ ਨਾਲ ਤੁਸੀਂ ਬਣਾ ਸਕਦੇ ਹੋ। ਬੱਚੇ ਸਭ ਨੂੰ ਪਿਆਰੇ ਹੁੰਦੇ ਆ। ਦੇਖੋ ਸਭ ਦੀ ਥਾਂ ਤੇ ਕੀ ਆ ਜਾਏਗਾ? ਕਿਸ। ਬੱਚੇ ਕਿਸ ਨੂੰ ਪਿਆਰੇ ਨਹੀਂ ਹੁੰਦੇ? ਬੱਚੇ ਕਿਸ ਨੂੰ ਪਿਆਰੇ ਨਹੀਂ ਹੁੰਦੇ, ਪ੍ਰਸ਼ਨਵਾਚਕ ਆ ਜਾਏਗਾ ਬੇਟਾ। ਹਾਂਜੀ, ਉਹ ਤੁਹਾਡਾ ਕੰਮ ਨਹੀਂ ਕਰ ਸਕਦਾ ਕਿਉਂਕਿ ਉਹ ਬਿਮਾਰ ਹੈ। ਇਹਨੂੰ ਸੰਯੁਕਤ ਵਾਕ ਦੇ ਵਿੱਚ ਬਦਲਣਾ ਹੈ ਸੰਯੁਕਤ ਵਾਕ ਦੇ ਵਿੱਚ, ਠੀਕ ਹੈ ਨਾ? ਸੰਯੁਕਤ ਵਾਕ ਦੇ ਵਿੱਚ ਬਦਲਣਾ ਆਪਾਂ ਕਿਵੇਂ ਬਦਲਾਂਗੇ ਬਈ? ਉਹ ਬਿਮਾਰ ਹੈ, ਉਹ ਬਿਮਾਰ ਹੈ ਅਤੇ ਇਹ ਅਸਲ ਦੇ ਵਿੱਚ ਨਾ ਇਹ ਸੰਯੁਕਤ ਵਾਕ ਨਾ ਕਹੋ, ਇਸ ਨੂੰ ਸਧਾਰਨ ਵਾਕ ਬਣਾਓ। ਮੈਂ ਸ਼ਾਇਦ ਟਾਈਪਿੰਗ ਮਿਸਟੇਕ ਹੋ ਸਕਦੀ ਹੈ। ਦੇਖੋ, ਸਧਾਰਨ ਵਾਕ ਇਸ ਨੂੰ ਕਿਵੇਂ ਬਣਾਵਾਂਗੇ ਆਪਾਂ? ਦੇਖੋ, ਇਸ ਨੂੰ ਬਣਾਵਾਂਗੇ ਬੇਟਾ, ਇਹ ਬਣੇਗਾ ਵਾਕ ਸਧਾਰਨ ਕਿ ਉਹ ਤੁਹਾਡਾ ਕੰਮ ਨਹੀਂ ਕਰ ਸਕਦਾ ਕਿਉਂਕਿ ਉਹ ਬਿਮਾਰ ਹੈ। ਦੇਖੋ, ਉਹ ਬਿਮਾਰ ਹੋਣ ਕਰਕੇ ਤੁਹਾਡਾ ਕੰਮ ਨਹੀਂ ਕਰ ਸਕਦਾ, ਉਹ ਬਿਮਾਰ ਹੋਣ ਕਰਕੇ ਤੁਹਾਡਾ ਕੰਮ ਨਹੀਂ ਕਰ ਸਕਦਾ। ਇਸ ਦਾ ਇਸ ਦੇ ਵਿੱਚ ਸਧਾਰਨ ਵਾਕ ਬਣੇਗਾ। ਇਸ ਨੂੰ ਬਣਾ ਤਾਂ ਸਕਦੇ ਹਾਂ ਆਪਾਂ, ਉਹ ਬਿਮਾਰ ਹੈ ਅਤੇ ਤੁਹਾਡਾ ਕੰਮ ਨਹੀਂ ਕਰ ਸਕਦਾ, ਪਰ ਇਹ ਜ਼ਿਆਦਾ ਸੰਯੁਕਤ ਤੋਂ ਜ਼ਿਆਦਾ ਠੀਕ, ਕਾਫੀ ਠੀਕ ਬਣਦਾ ਹੈ, ਬਣ ਤਾਂ ਜਾਂਦਾ ਹੈ ਕਿ ਉਹ ਬਿਮਾਰ ਹੈ ਤੇ ਤੁਹਾਡਾ ਕੰਮ ਨਹੀਂ ਕਰ ਸਕਦਾ, ਠੀਕ ਹੈ। ਅੱਗੇ ਅੱਗੇ ਦੇਖਦੇ ਹਾਂ ਆਪਾਂ ਸੋਲਾਂ ਨੰਬਰ, ਉਹ ਵਾਪਸ ਨਹੀਂ ਆਵੇਗਾ, ਕਰਮਣੀ ਵਾ ਕਰਮਣੀ ਵਾਕ ਹੈ। ਹੁਣ ਇਹ ਤੁਹਾਨੂੰ ਬਣਾਉਣਾ ਆਉਣਾ ਚਾਹੀਦਾ ਬੇਟਾ, ਠੀਕ ਹੈ ਨਾ? ਕਰਮਣੀ, ਦੇਖੋ ਸਾਨੂੰ ਪਤਾ ਹੈ ਉਹ ਵਾਪਸ ਨਹੀਂ ਆਏਗਾ, ਇਹ ਕਰਤਰੀ ਵਾਕ ਹੈ, ਇਸ ਨੂੰ ਕਰਮਣੀ। ਤਾਂ ਇਸ ਨੂੰ ਆਪਾਂ ਕੀ ਕਰਾਂਗੇ? ਸਾਨੂੰ ਪਤਾ ਵੀ ਇੱਥੇ ਇੱਥੇ ਆਪਣੇ ਸਿੱਧਾ ਕਰਮ ਨਹੀਂ ਹੈ, ਤਾਂ ਆਪਾਂ ਲਿਖਾਂਗੇ ਉਸ ਤੋਂ ਵਾਪਸ ਨਹੀਂ ਆਇਆ ਜਾਵੇਗਾ, ਉਸ ਤੋਂ ਵਾਪਸ ਨਹੀਂ ਆਇਆ ਜਾਵੇਗਾ। ਕਾਰ ਰਾਜੂ ਦੁਆਰਾ ਚਲਾਈ ਗਈ ਕਰਤਰੀ ਵਾਕ ਦੇ ਵਿੱਚ ਸਾਨੂੰ ਪਤਾ ਹੈ ਵੀ ਕਾਰ ਕੀ ਹੈ, ਚਲਾਈਨ ਦਾ ਕੰਮ ਕਿਸ ਤੇ ਪੈਂਦਾ? ਕਾਰ ਤੇ। ਕਰਮ ਪ੍ਰਧਾਨ ਹੈ, ਇਸ ਨੂੰ ਕਰਤਰੀ ਚ ਬਦਲਣਾ। ਕਰਤਰੀ ਕੌਣ ਹੈ? ਰਾਜੂ। ਤਾਂ ਤੁਸੀਂ ਲਿਖੋਗੇ ਰਾਜੂ ਨੇ ਕਾਰ ਚਲਾਈ, ਰਾਜੂ ਨੇ ਕਾਰ ਚਲਾਈ, ਕਿਉਂਕਿ ਰਾਜੂ ਪਹਿਲਾਂ ਆਏਗਾ, ਫਿਰ ਚਲਾਈ ਨੇ ਕਾਰ ਚਲਾਈ, ਰਾਜੂ ਨੇ ਕਾਰ ਚਲਾਈ। ਹਾਂਜੀ, ਕਰਮਣੀ ਆ ਗਿਆ, ਫਿਰ ਇਸ ਨੂੰ ਕਰਮਣੀ ਚ ਬਦਲਣਾ ਹੈ। ਸਾਨੂੰ ਪਤਾ ਹੈ ਬਲਜੀਤ ਕਰਤਾ ਹੈ, ਚਾਹ ਕਰਮ ਹੈ, ਪੀਤੀ ਕਿਰਿਆ ਹੈ। ਹੁਣ ਫਿਰ ਕੀ ਲਿਖਾਂਗੇ ਆਪਾਂ? ਚਾਹ, ਚਾਹ ਲਿਖਾਂਗੇ, ਚਾਹ ਬਲਜੀਤ ਦੁਆਰਾ ਪੀਤੀ ਗਈ, ਚਾਹ ਬਲਜੀਤ ਦੁਆਰਾ ਪੀਤੀ ਗਈ। ਸਿਆਣੇ ਬੱਚੇ ਕਦੇ ਵੀ ਬਜ਼ੁਰਗਾਂ ਦਾ ਨਿਰਾਦਰ ਨਹੀਂ ਕਰਦੇ, ਹਾਂ ਵਾਚਕ ਵਾਕ ਹੈ ਬੇਟਾ। ਤਾਂ ਇਸ ਨੂੰ ਤੁਹਾਨੂੰ ਪਤਾ ਹੀ ਹੈ, ਮੈਂ ਦੱਸਿਆ ਵੀ ਜੇਕਰ ਆਪਾਂ ਨਹੀਂ ਕੱਟਾਂਗੇ ਤਾਂ ਸਾਨੂੰ ਨਿਰਾਦਰ ਦਾ ਕੀ ਬਣੇਗਾ? ਆਦਰ ਕਰਨਾ ਪਏਗਾ। ਸਿਆਣੇ ਬੱਚੇ ਹਮੇਸ਼ਾ, ਕਦੇ ਦੀ ਥਾਂ ਤੇ ਹਮੇਸ਼ਾ ਜਾਂ ਸਦਾ ਹੀ ਤੁਸੀਂ ਲਿਖ ਸਕਦੇ ਹੋ, ਸਿਆਣੇ ਬੱਚੇ ਹਮੇਸ਼ਾ ਹੀ ਬਜ਼ੁਰਗਾਂ ਦਾ ਆਦਰ ਕਰਦੇ ਹਨ। ਇਹ ਤੁਹਾਡਾ ਬਣ ਗਿਆ ਹਾਂ ਵਾਚਕ ਵਾਕ ਬੇਟਾ, ਠੀਕ ਹੈ ਬੇਟਾ। ਤਾਂ ਇਹ ਸੀ ਬੇਟਾ ਅੱਜ ਦਾ ਵੀਡੀਓ ਲੈਕਚਰ, ਜਿਹਦੇ ਵਿੱਚ ਆਪਾਂ ਵਾਕ ਵਟਾਂਦਰਾ ਸਿੱਖਿਆ ਕਿ ਕਿਵੇਂ ਆਪਾਂ ਸਧਾਰਨ ਤੋਂ ਸੰਯੁਕਤ ਵਿੱਚ ਬਦਲਣਾ ਹੈ, ਕਿਵੇਂ ਆਪਾਂ ਸਧਾਰਨ ਤੋਂ ਮਿਸ਼ਰਿਤ ਵਿੱਚ ਬਦਲਣਾ ਹੈ, ਜੇ ਮਿਸ਼ਰਿਤ ਤੇ ਸੰਯੁਕਤ ਦਿੱਤਾ ਉਸ ਨੂੰ ਸਧਾਰਨ 'ਚ ਕਿਵੇਂ ਬਦਲਣਾ ਹੈ, ਕਾਰਜ ਦੇ ਆਧਾਰ ਤੇ ਵਾਕਾਂ ਨੂੰ ਹਾਂ ਤੋਂ ਨਾ ਵਾਚਕ ਦੇ ਵਿੱਚ ਕਿਵੇਂ ਬਦਲਣਾ ਹੈ, ਪ੍ਰਸ਼ਨ ਨੂੰ ਪ੍ਰਸ਼ਨਵਾਚਕ ਨੂੰ ਵਿਸਮਿਕ 'ਚ ਕਿਵੇਂ ਬਦਲਣਾ ਹੈ।
ਵਿਸਮਿਤ ਤੇ ਪ੍ਰਸ਼ਨ ਨੂੰ ਸਧਾਰਨ 'ਚ ਕਿਵੇਂ ਬਦਲਣਾ ਹੈ ਤੇ ਕਰਤਰੀ ਤੇ ਕਰਮਣੀ ਨੂੰ ਆਪਸ ਦੇ ਵਿੱਚ ਕਿਵੇਂ ਬਦਲਣਾ ਹੈ, ਇਹ ਆਪਾਂ ਸਿੱਖਿਆ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਲੈਕਚਰ ਪਸੰਦ ਆਇਆ ਹੋਵੇਗਾ। ਜੇਕਰ ਪਸੰਦ ਆਇਆ ਤਾਂ ਬੇਟਾ ਆਪਣਾ ਚੈਨਲ ਲਾਈਕ ਵੀ ਕਰਨਾ ਹੈ, ਕਮੈਂਟ ਵੀ ਕਰਨਾ ਹੈ, ਸ਼ੇਅਰ ਵੀ ਕਰਨਾ ਹੈ ਤੇ ਸਬਸਕ੍ਰਾਈਬ ਵੀ ਕਰਨਾ ਹੈ। ਬਹੁਤ ਸਾਰੇ ਬੱਚੇ ਅਜੇ ਵੀ ਹੈਗੇ ਜਿਹੜੇ ਆਪਣੀ ਵੀਡੀਓ ਦੇਖਦੇ ਆ ਪਰ ਉਹਨਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਬੇਟਾ ਦੇਖੋ, ਇਸ ਚੈਨਲ ਤੇ ਤੁਹਾਨੂੰ ਸਿਰਫ ਸਿਰਫ ਇਹ ਨਹੀਂ ਹੈ ਵੀ ਸਿਲੇਬਸ ਵਾਲੀਆਂ ਵੀਡੀਓ ਕੰਮ ਆਉਣਗੀਆਂ, ਤੁਹਾਨੂੰ ਅੱਗੇ ਵੀ ਜਿੰਨੇ ਵੀ ਪੇਪਰ ਹੋਣਗੇ, ਜਿਹੜੇ ਵੀ ਪੇਪਰ ਦੀ ਤੁਸੀਂ ਤਿਆਰੀ ਕਰੋਗੇ ਪੰਜਾਬੀ ਦੀ, ਜਿੱਥੇ ਤੁਹਾਨੂੰ ਪੰਜਾਬੀ ਸਾਹਿਤ ਬਾਰੇ, ਪੰਜਾਬੀ ਭਾਸ਼ਾ ਬਾਰੇ, ਪੰਜਾਬੀ ਵਿਆਕਰਨ ਬਾਰੇ ਪੁੱਛਿਆ ਜਾਵੇਗਾ, ਸਵਾਲ ਪੁੱਛੇ ਜਾਣਗੇ, ਉਹਨਾਂ ਸਾਰਿਆਂ ਦੀ ਮੁਕੰਮਲ ਫ੍ਰੀ ਆਫ ਕੋਸਟ ਤਿਆਰੀ ਤੁਹਾਨੂੰ ਕਰਵਾਈ ਜਾਏਗੀ। ਇਸ ਲਈ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਵੀ ਕਰ, ਅੱਜ ਹੀ ਕਰ ਲਓ ਤੇ ਬੈਲ ਬੈਲ ਆਈਕਨ ਪ੍ਰੈਸ ਕਰ ਲਓ। ਨਾਲ ਇਸ ਨੂੰ ਮੈਕਸਿਮਮ ਆਪਣੇ ਗਰੁੱਪ ਸਰਕਲ ਦੇ ਵਿੱਚ, ਜਿੰਨੇ ਵੀ ਗਰੁੱਪ ਹੈਗੇ ਤੁਹਾਡਾ ਫਰੈਂਡ ਸਰਕਲ ਦਾ, ਉਹਦੇ ਵਿੱਚ ਸ਼ੇਅਰ ਕਰ ਦਿਓ। ਅੱਜ ਲਈ ਇੰਨਾ ਬੇਟਾ, ਉਮੀਦ ਹੈ ਤੁਹਾਨੂੰ ਅੱਜ ਦਾ ਲੈਕਚਰ ਪਸੰਦ ਆਇਆ ਹੋਵੇਗਾ। ਅੱਜ ਲਈ ਇੰਨਾ ਹੀ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।